ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪੋ ਆਪਣੇ ਘਰਾਂ ਦੇ ਅੱਗੇ ਬੂਟੇ ਲਾਇਆ ਕਰੋ, ਦਰਖਤ, ਪੇੜ ਪੌਦੇ ਜੋ ਵੀ ਹੋ ਸਕਣ ਉਹ ਲਾਇਆ ਕਰੋ। ਅਸੀਂ ਵੀ ਆਪਣੇ ਘਰ ਅੱਗੇ ਪੇੜ ਪੌਦੇ ਲਾਏ ਹੋਏ ਨੇਗੇ। ਇਹ ਅਸੀਂ ਤਿੰਨ ਸਾਲ ਪਹਿਲਾਂ ਵੀ ਮਤਲਬ ਵਧੀਆ ਪੇੜ ਲਾਏ ਸੀਗੇ, ਵੱਡੇ ਵੱਡੇ ਹੋ ਗਏ ਆ ਹੁਣ ਉਹ ਪੇੜ। ਇਹ ਦੇਖੋ, ਇਹ ਏਡੇ ਕਿੱਡੀ ਵੱਡੀ ਹੋ ਗਈ ਹੈ, ਇਹ ਜਾਮਣ ਹੋ ਗਈ ਹੈ ਅਤੇ ਅਮਰੂਦ ਹੋ ਗਿਆ ਕਿੰਨਾ ਵੱਡਾ। ਅਮਰੂਦ ਸਾਨੂੰ ਫਲ ਵੀ ਦੇਣ ਲੱਗ ਗਿਆ ਹੈਗਾ ਅਤੇ ਜਾਮਣ ਵੀ ਸ਼ਾਇਦ ਇਸ ਸਾਲ ਜਾਮਣਾਂ ਲੱਗਣ ਲੱਗ ਜਾਣ ਇਹਦੇ ਉੱਪਰ। ਪਰ ਕੋਸ਼ਿਸ਼ ਕਰੋ ਕਿ ਆਪਣੇ ਜਿੰਨੇ ਵੀ ਜਗ੍ਹਾ ਤੁਹਾਡੇ ਦਰਵਾਜ਼ੇ ਅੱਗੇ, ਤੁਸੀਂ ਉੱਥੇ ਪੇੜ ਪੌਦੇ ਲਾਇਆ ਕਰੋ।
ਕਿੰਨੇ ਸੋਹਣੇ ਫੁੱਲ ਲੱਗਣ ਲੱਗ ਗਏ।
ਸਾਡੇ ਕੋਲ, ਅਸੀਂ ਇੱਥੇ ਸ਼ਹਿਰ 'ਚ ਰਹਿੰਦੇ ਹਾਂ, ਸਾਡੇ ਕੋਲ ਜਗ੍ਹਾ ਹੀ ਇੰਨੀ ਕੁ ਹੈ ਕਿ ਅਸੀਂ ਉਨੇ ਕੁ ਪੇੜ ਪੌਦੇ ਲਾਉਂਦੇ ਹਾਂ ਇੱਥੇ, ਜਿੰਨੇ ਕੁ ਲਾ ਸਕਦੇ ਹੈਗੇ।
ਸਵੇਰੇ ਸਵੇਰੇ ਅਸੀਂ ਇੱਥੇ ਮੰਜਾ ਡਾਹ ਕੇ ਚਾਹ ਚਾਹ ਪੀਂਦੇ ਹੁੰਦੇ ਆ।
ਅਤੇ ਇੱਥੇ ਸਵੇਰੇ ਸਵੇਰੇ ਅਸੀਂ ਮੰਜਾ ਡਾਹ ਕੇ ਇੱਥੇ ਚਾਹ ਪੀਂਦੇ ਹੁੰਦੇ ਹਾਂ ਅਸੀਂ।
ਚਾਹ ਪੀਂਦੇ ਆ, ਪਰ ਇੰਨਾ ਸੋਹਣਾ ਲੱਗਦਾ, ਐਂ ਲੱਗਦਾ ਜਿਵੇਂ ਕਿਸੇ ਬਾਗ 'ਚ ਬੈਠੇ ਹੁੰਦੇ ਆਂਗੇ, ਹਨਾ।
ਅਤੇ
ਤੋ ਮਨ ਉਦਾਂ ਹੀ ਖੁਸ਼ ਹੋ ਜਾਂਦਾ ਗਾ ਫੁੱਲਾਂ ਨੂੰ, ਦਰਖਤਾਂ ਨੂੰ ਦੇਖ ਕੇ। ਤੇ ਬਾਕੀ ਆ ਚਿੜੀਆਂ, ਜਾਨਵਰਾਂ ਦਾ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋ ਰਿਹਾ। ਦਰਖਤ ਤਾਂ ਕਿਤੇ ਛੱਡੇ ਹੀ ਨਹੀਂ। ਅਸੀਂ ਪਿੰਡਾਂ ਬਣੀ ਜਾਂਦੇ ਹਾਂ, ਖੇਤਾਂ 'ਚ ਕੋਈ ਦਰਖਤ ਨਹੀਂ ਹੁੰਦਾ ਹੈਗਾ, ਤੇ ਕਿੱਥੇ ਬੈਠਣਗੇ ਵਿਚਾਰੇ, ਹੈਂ? ਜੰਗਲ ਉਹ ਉਜਾੜ ਤੇ, ਹਨਾ, ਪਸ਼ੂ ਪਸ਼ੂ ਪੰਛੀ ਵਿਚਾਰੇ ਘਰਾਂ 'ਚ ਆ ਕੇ ਆ ਵੜ ਵੜ ਰਹੇ ਨੇਗੇ। ਕਿਤੇ ਤਾਂ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ। ਹੂੰ ਤੋ ਹਰ ਕੋਈ ਉਪਰਾਲਾ ਕਰੋ ਥੋੜ੍ਹਾ ਜਿਹਾ, ਹਨਾ, ਦਰਖਤ ਲਾਓ ਤੇ ਉਹਨਾਂ ਨੂੰ ਪਾਲੋ ਵੀ। ਇਹ ਨਹੀਂ ਹੈਗਾ, ਪਿਛਲੇ ਸਾਲ, ਪਿਛਲੇ ਮੈਨੂੰ ਲੱਗਦਾ ਜੁਲਾਈ 'ਚ ਬਹੁਤ ਦਰਖਤ ਲਾਏ ਸੀ ਲੋਕਾਂ ਨੇ, ਵਿਚਾਰਿਆਂ ਨੇ ਬਹੁਤ ਮਿਹਨਤ ਕਰੀ, ਪਰ ਉਹ ਗਾਈਆਂ ਇਹਨਾਂ ਦੇ, ਕੀ ਕੀ ਕਹਿੰਦੇ ਹੁੰਦੇ ਨੇ ਇਹਨਾਂ ਨੂੰ ਜਿਹੜੇ ਗਾਈਆਂ ਲਈ ਫਿਰਦੇ ਹੁੰਦੇ ਨੇ, ਗੁੱਜਰ, ਹਨਾ, ਇਹਨਾਂ ਦੀਆਂ ਗਾਈਆਂ ਦਾ, ਇਹਨਾਂ ਦੀਆਂ ਮੈਸਾਂ ਨੇ ਮੈਨੂੰ ਨਹੀਂ ਲੱਗਦਾ ਛੱਡੇ ਹੋਣਗੇ ਦਰਖਤ, ਹਨਾ। ਲਾਉਂਦੇ ਤਾਂ ਬਹੁਤ ਉਪਰਾਲਾ।